ਦੋ 2000 ਦਾ ਐ ਨਹੀਂ ਹੁੰਦਾ ਜਿਹੜਾ ਇਹਨਾਂ ਚ 10 20 ਹਜ਼ਾਰ।
ਫਿਰ ਤੂੰ ਤਾਂ ਜਮੀ 4000 ਰੁਪਏ ਕਹਿਦਾ ਐ ਥੋੜੂ ਹੁੰਦਾ।
ਤੈਨੂੰ 45 ਨਿਬੇੜਤੀ ਫੇਰ ਨਾ ਨਿਬੇੜੀ ਹੋ ਇਹਦੀ, ਨਾ ਮੋੜੀ ਹੋ, ਮੈਂ ਤਾਂ ਬੋਲ ਓਏ ਬੰਦੀ ਮੋੜੀ ਹੈ ਨਹੀਂ।
ਓਏ ਨਹੀਂ ਨਿਬੜਦੀ, ਕਰਦੇ ਪੱਕਾ।
ਇਹਦਾ ਕੁਝ ਕਰਨਾ ਪਊਗਾ, ਫੇਰ ਪੱਕਾ ਹੋਊਗਾ।
ਕਰ ਦਈਏ।
ਤੂੰ ਇਹਨੂੰ 150।
150 ਨਹੀਂ ਹੁੰਦੀ।
ਫੇਰ ਛੱਡੋ, ਫਾਇਦਾ ਨਹੀਂ।
150 ਨਾਲ ਤਾਂ ਨਹੀਂ ਹੁੰਦੀ।
ਫੇਰ ਫਾਇਦਾ ਨਹੀਂ।
ਪੂਰੇ 5 ਦੀ ਨਿਬੜਦੀ ਹੈ, ਲੈਣੀ ਹੈ ਲੈ ਫੜੋ 5 ਦੀ।
ਨਹੀਂ ਨਹੀਂ ਨਹੀਂ।
ਛੱਡ ਪਰਾਂ।
ਨਹੀਂ ਰਾਜੂ।
ਉਹ ਨਿਬੜਦੀ।
ਉਹ ਨਹੀਂ ਹੋਣੀ।
ਇਹ ਤੂੰ ਜਾਏਗਾ ਵਿਕ ਜੂ।
ਜੀ ਜਾਵੇ।
ਆ ਫੜ ਤੇਰੀ ਸਾਈ, ਕੋਈ ਨਾ ਬਈ।
ਕੋਈ ਨਹੀਂ ਜੀ, ਕੋਈ।
ਵੇਚ ਦਾਂਗੇ ਤੇਰੀ।
ਆ ਨਿਬੜਦੀ ਤੇ ਜਾਈ ਤੇ ਉਹ ਕਿੱਥੋਂ ਆਇਆ ਮੈਂ ਵੀ।
ਉਹ ਬਾਪੂ ਮੇਰਿਆ, ਤੂੰ ਵੀ ਕਿੱਥੋਂ ਆਇਆ ਵਾ? ਦੰਦਾਂ ਦੀ ਦੁਨੀਆ ਸਾਰੀ ਪੱਟੀ ਹੋਈ ਫਿਰਦੀ ਐ।
ਨਾ ਨਾ, ਪੰਜ ਦਾ ਦਵਾਂਗੇ, ਇਹ ਤੋਂ ਘੱਟ ਦਿੰਦੇ ਨਹੀਂ ਹੈਗੇ।
ਹੁਣ ਜ਼ਮਾਨਾ ਤਾਂ ਦੇਖ ਕਿਹੜਾ ਕੱਚਾ ਕੋਈ ਵੀ ਨਹੀਂ ਹੈਗਾ।
ਚੱਲ ਜਿਨਾ ਜਿਨਾ ਤਾਂ ਦੇ।
ਉਹ ਵੀ ਗਰੀਬ ਹੈ, ਪਾਲੀ ਐ।
ਉਹ ਜਿਨਾ ਤਾਂ ਦੇ।
ਤੂੰ ਚਿੰਤਾ ਨਾ ਕਰ, ਤੈਨੂੰ ਵੀ ਨਹੀਂ ਮਰਨਾ ਤੇਰਾ।
ਇਹ ਥੋੜੇ ਨੇ 150 ਵੀ ਛੱਡ ਦੇ, ਅੜੇ ਆਓ ਬਸ ਬੋਲ 300 ਜੱਟ।
ਪੂਰਾ ਪੰਜ ਕਰ ਦੋ ਜੀ।
ਜਾ ਪੁੱਤ, ਪੈਚੀ ਵੇਸੀ ਰਾਤ ਆਣੀ ਹੈ ਤੇ ਮੈਨੂੰ 100 ਲੱਗੂ ਫੇਰ।
ਨਾ ਪਰਚੀ ਤੇ ਕੀ ਲੱਗੂ? 100 ਲੱਗੂਗਾ ਜੀ, ਮੈਂ ਦੇਊਂਗਾ ਆਪਦਾ। ਹਾਂ, ਮੈਂ ਦੇ ਦੂੰਗਾ, ਕੋਈ ਨਹੀਂ, 5000 ਰੁਪਏ ਪੂਰਾ ਕਰ।
ਲੈ ਰਾਜੂ, ਇਹਦਾ ਮਨ ਰਿਹਾ ਤਾਂ ਦੇ ਦੇ, ਨਾ ਮੰਨ ਰਹੇ ਨਾ ਦੇ।
ਭਾਈ 200 ਘੱਟ 5 ਦੀ ਮੈਂ।
ਬਸ।
ਫਿਰ ਪਰਚੀ ਇਹ ਕਰਾਉਂਗੇ ਆਪਣੀ।
ਤੇ ਪਰਚੀ ਤੂੰ ਕਰਾ ਲਈ, ਲੈ ਜਾ ਫੜ ਕੇ।
ਹਾਂ,
9 ਦੱਸ ਦੇ ਨਾ ਕਿਤੋਂ ਲਈ ਹੈ 9 9।
ਪਰਚੀ ਕਟਵਾ ਦਾਂਗੇ, ਆ ਲੈ ਜਾਓ ਪਰਚੀ।
ਆਇਆ ਆਇਆ।
ਭਾਈ ਇਹ ਤੇਰੇ ਪੈਸੇ ਤਾਂ ਲੈ ਲੈ
ਮੰਗੇ ਓਏ।
ਆ ਲੈ ਪਰਚੀ ਕਟਾਇਓ ਯਾਰ।
ਭਾਈ, ਇਹ ਤੇਰੇ ਪੈਸੇ। 200 ਘੱਟਾ ਹੋ ਗਿਆ ਤੇਰਾ ਇਹ 5000 ਤਾਂ ਮੇਰੀ ਕਰਾ ਦੇ ਬੋਣੀ।
ਹਾਂਜੀ,
200 ਰੁਪਇਆ ਪਰਸੋਂ ਲੈਣੇ, 200 ਹੀ ਦੇ ਦੇ, ਖੁਸ਼ ਹੋ ਕੇ।
ਲਓ ਜੀ, ਸਵੇਰੇ ਸਵੇਰੇ ਦਾ ਟਾਈਮ ਆ।
ਚੱਲ ਤੂੰ ਕੋਈ ਨਾ, ਤੂੰ ਖੁਸ਼ ਰਹਿ ਯਾਰ, ਤੇਰੇ ਨਾਲ ਧੱਕਾ ਨਹੀਂ ਕਰਦਾ।
ਜੇ ਕਾਲੀ ਦਾ ਕਰਾ ਦੋ, ਕਾਲੀ ਦਾ ਦੇ ਦਾਂਗੇ, ਕੋਈ ਗੱਲ ਨੀ।
ਕੋਈ ਨਾ, ਤੂੰ ਤੂੰ ਯਾਰ ਖੁਸ਼ ਹੈ ਤੇ ਹੁਣ ਤਾਂ ਇਹ ਵੀ ਲੈ ਲੈ।
ਹਾਂ ਹਾਂ, ਨਾ ਨਾ ਜੀ, ਹੋਰ ਲੈ ਜਾਓ, ਕੋਈ ਚੱਕਰ ਹੀ ਨਹੀਂ ਹੈਗਾ, ਪੈਸੇ ਪੂਸੇ ਦਾ ਕੋਈ ਚੱਕਰ
ਨਾ ਨਾ ਨਾ, ਹੁਣ ਨਹੀਂ ਲੈਂਦਾ ਮੈਂ, ਜੇ ਜ਼ਬਾਨ ਤੇ ਖੜਾ ਮੈਂ, ਗਲਤ ਨਹੀਂ ਕਰਦਾ। ਜਿਹੜੇ ਤਾਂ ਖੁਸ਼ ਹੋ ਕੇ ਤੇ ਖੁਸ਼ ਹੈ, ਕਿੱਡੀ ਗੱਲ ਆ ਯਾਰ, ਗਰੀਬ ਬੰਦਾ ਹੈ, ਕੋਈ ਗੱਲ ਨਹੀਂ।
ਨਾ, ਠੀਕ ਆ। ਹਾਂ ਜੀ, ਕੋਈ ਗੱਲ ਨੀ। ਲੈ ਮੰਗੇ ਪਰ ਹੈ।
3000 ਲੈ।
ਤਿੰਨ ਦਾ ਘੱਟ ਆ ਫਿਰ, ਤਿੰਨ ਦਾ ਜੇ ਤਿੰਨ ਦੀ ਹੋਵੇ ਤਿੰਨ
ਕੋਈ ਘੱਟ ਨਹੀਂ, ਕੋਈ ਘੱਟ ਨਹੀਂ।
ਨਹੀਂ, ਮੁੱਲ ਲਾਣੇਦਾਰ ਨਹੀਂ ਪੱਕਾ।
ਦੁੱਧ ਪਿਆਊਗਾ ਨਾ ਪਾਲੂਗਾ ਨਹੀਂ।
ਉਹ ਸਾਰਾ ਕੁਝ ਕਰਨਾ ਪਊਗਾ ਜੀ।
ਨਹੀਂ, ਉਹ ਕਿੱਡੀ ਵਿੱਚ ਬਣੇ ਉਹਨੇ ਪਾਲਣ ਨੂੰ ਲੈਣੀ ਹੈ ਵਿਚਾਰੇ ਨੇ, ਉਹਨੇ ਕਿਹੜਾ ਗਾਂ ਵੇਚਣੀ ਹੈ,
ਆਹ ਖੜੀ ਇਹਦੀ ਮਾਂ, ਆ ਇਹਦੀ ਮਾਂ, ਦੁੱਧ ਵਾਲੀ ਮਾਂ ਇਹਦੀ ਵਧੀਆ,
ਨਹੀਂ ਆ।
ਉਹਦਾ ਸ਼ੌਂਕ ਹੈ ਇਹਨੂੰ ਯਾਰ।
ਇਹ ਜੀ ਕੋਈ ਉਹ ਨਹੀਂ ਹੈਗੀ।
ਤੇ ਮੇਰੀ ਗੱਲ ਸੁਣੋ ਬੇਟਾ, ਸੌਦਾ ਬਿੱਦਾ ਚੰਗਾ ਹੈ
ਹਾਂਜੀ,
ਚੰਗਾ ਰਹੇਗਾ ਇਹ ਦੁੱਧ ਪਿਆਊ ਬੱਕਰੀ
ਨਾ ਨਾ,
ਇਹਦਾ ਜੀ ਮੰਜਾ
ਚੰਗਾ ਕੇ ਵਿਚਾਰਾ।
ਹੈ ਇਹਦਾ 7000 ਰੁਪਏ ਮੰਗਦੇ
ਹੁਣ ਤੇਰੀ ਬੋਣੀ ਹੋ ਗਈ, ਹੁਣ ਤਾਂ ਨਿਬੇੜ ਦੇ।
ਹੈਲੋ,
ਜੀ।
ਹੈ
ਫੇਰ ਉਹੀ ਉਹ ਰਾਹ ਪਤਾ ਸੀ ਲੈਣ ਵਾਲੇ ਵੀਰੇ ਐ ਨਹੀਂ ਕੋਈ
ਉਹ ਆ ਗਿਆ 75 64
ਲੈ ਦੋ ਫਿਰ ਮੈਂ ਵੀ
ਪੰਜ ਸੱਤ ਹੈ
62।
ਓਏ
ਲਓ, ਪੈਸੇ ਲਾਓ ਇਹਦੇ।
ਭਾਵੇਂ 50 ਦੇ ਦੇ।
ਓਏ, ਇਹਨੂੰ ਕੇਰਾ ਹੁਣ ਰਜਾ ਨਹੀਂ ਜਾਂਦੇ
75,
ਹਰਿਆ ਦੂੰਗਾ, ਕੋਈ ਚੱਕਰ ਨਹੀਂ ਯਾਰ, ਜਾਉਣ ਵਾਲੇ ਤਾਂ
ਪਹਿਲਾਂ ਇਹਨੂੰ ਦੇ।
ਮਾਂ ਦਾ ਦੁੱਧ ਵਿਚਾਰੇ
ਕੋਈ
ਇੱਕ ਪਾਸੇ ਗੱਲ ਕਰੋ ਪਹਿਲਾਂ ਵੀ।
ਦੇ ਦੇ 3000 ਦੀ।
ਨਾ।
75 75 64 62।
ਮੰਗਿਆ ਕੀ ਆ?
ਨਾ, ਘੱਟ ਆ 3000 ਦਾ।
5000 ਰੁਪਇਆ।
ਹਾਂਜੀ, 5000 ਦਾ
ਬਸ
ਸਹੀ ਨਹੀਂ ਮੈਨੂੰ ਕਦੇ
ਮੰਗਦਾ।
ਸਾਈ ਦੋ।
ਜੇ ਪਸੰਦ ਆ ਤਾਂ।
ਸਹੀ ਹੈ, ਦੇਖ।
ਪੱਠ ਵੀ ਚੰਗੀ ਆ ਯਾਰ, ਇਹ ਜੀ ਕੋਈ ਗੱਲ ਨਹੀਂ, ਜੇ ਨਾ ਬਣੀ ਵਧੀਆ ਪੱਠ ਆ ਯਾਰ।
ਕਿਹੜੀ ਆ ਬਾਈ, ਕਿਹੜੀ ਆ, ਕਿਹੜੀ ਆ? ਆਹ ਦੇਖੋ ਜੀ, 5000 ਰੁਪਇਆ ਮੰਗਿਆ 5000।
ਉਹ ਚੱਲ ਇਹਨੂੰ ਰੱਖ ਭਾਈ, ਤੇਰੀ ਆ ਕਾਲੀ ਕੱਢ।
ਕੋਈ ਗੱਲ ਐਲਸੀਡੀ ਆ ਜਾ, ਐਲਸੀਡੀ ਆ ਜਾ, ਆ ਜਾ।
ਮੈਂ OTP ਵਾਹ, ਉਹਦੀ
ਮੋਬਾਈਲ ਜਿਹੜਾ
ਹਾਂ ਭਾਈ, ਐਲਸੀਡੀ ਆ ਉਹ ਪਿਆਰ ਦਾ ਨਾਂ ਐਲਸੀਡੀ ਆ।
52 52 52 52
ਅੱਛਾ, ਐਪਲ ਦਾ ਮੋਬਾਈਲ ਜਿਹੜਾ ਇਹਨਾਂ 'ਚ।
ਹਾਂ
ਹਾਂਜੀ, ਐਪਲ ਦਾ ਮੋਬਾਈਲ ਘਰੇ ਛੱਡਿਆ ਜੀ।
69 38
ਹਾਂ
ਦੱਬੀ ਵੀ ਵਾਹ ਭਾਈ,
38।
ਹਾਂਜੀ,
ਉਹ ਵੀ ਲੈ ਲੱਸੀ
ਆਹੋ।
ਕਿਹੜੀ? ਉਹ ਨਹੀਂ, ਉਹਦਾ ਉਹ ਮੁੰਡੇ ਦੀ ਆ ਬੱਕਰੀ ਆ ਇਹਨਾਂ ਗੱਲ ਕਰ
ਮੋੜੇ
ਹੈ ਭਾਈ, ਉਹ ਆਪਦੀ ਮਰਜ਼ੀ ਦੇਖੋ, ਕਿਤੇ ਮਾਂ ਵਿਛੋੜਾ ਕਰਕੇ ਵਿਚਾਰੀ ਨੂੰ ਪਾਲੋ ਨਾ।
ਆ ਬੇਟਾ।
ਉਹੀ ਕਹਿ ਰਿਹਾ ਮੈਂ ਤੈਨੂੰ, ਬਾਲੀ
ਨਾ ਨਾ, ਦੇਖ।
ਜੇ ਤੁਸੀਂ
ਛੋਟੀ
ਮਹੀਨੇ ਡੇਢ ਮਹੀਨੇ ਦੀ ਹੈ ਯਾਰ।
ਪਾਲ ਲਓਗੇ ਦੁੱਧ ਪੀਊਗੀ ਵਿਚਾਰੀ, ਦੁੱਧ ਪਿਆਉਣਾ ਪਊ, ਮਾਂ ਦਾ ਦੁੱਧ ਤਾਂ ਪਿਆਉਣੀ ਪਊ ਵਿਚਾਰੀ ਨੂੰ।
ਦੁੱਧ ਦਾ ਪੈਂਦੀ ਆ, ਚੁੰਗਣੀ ਪੀਲਾ ਦੀ ਆ, ਇਹ ਤਾਂ ਕੋਈ ਗੱਲ ਨਹੀਂ।
ਚੁੰਪਣੀ ਪੀਂਦੇ ਫਿਰ ਤਾਂ ਦੁੱਧ ਨੂੰ ਭਲੇ ਹੋਣੇ।
ਹਾਂ, ਚੁੰਗਣੀ ਚਾਂਗਣੀ ਪੀਲਾ ਦੀ ਹੈ ਜੀ।
ਹਾਂਜੀ ਦੋਸਤੋ, ਪੱਠ ਦਾ ਸੌਦਾ ਹੋ ਰਿਹਾ ਲੌਂਗੋਵਾਲ ਦੀ ਬੱਕਰਾ ਮੰਡੀ ਵਿੱਚ।
ਝੂਠ ਨਾ
ਅਤੇ
ਇਹਨਾਂ ਨੂੰ ਠੀਕ ਹੈ।
ਪਾਸ ਹੋ ਜੂ ਵਿਚਾਰੇ ਬੱਚੇ
ਆਹ ਖੜੀ ਹੈ ਜੀ ਇਹਦੀ ਮਾਂ।
ਲੌਂਗੋਵਾਲ ਦੀ ਬੱਕਰਾ ਮੰਡੀ ਤੇ ਕਦੇ ਮੈਂ ਰੱਖੀ ਵੀ ਨਹੀਂ ਹੈਗੀ।
ਬਾਈ, ਕੋਈ ਤੁਹਾਡੀ ਮਰਜ਼ੀ ਆ, ਆਪਾਂ ਕੋਈ ਧੱਕੇ।
ਇਹ ਅਣਜਾਣ ਮੁੰਡਾ ਹੈ ਜੇ
ਥੋੜੀ ਵੱਡੀ ਲੈ ਲਓ,
ਵੱਡੀ ਲੈ ਜਾਓ ਯਾਰ, ਵੱਡੀ ਲੈ ਜਾਓ।
ਵਿਚਾਰੇ ਨੂੰ।
ਆ ਖੜੀ ਆ, ਆ ਖੜੀ ਆ,
ਹਾਂ, ਬੜੀ ਲੈ ਲੈ ਭਾਈ,
LCD ਲੈ ਲਓ। ਹੈਂ,
LCD ਲੈ ਲਓ।
ਹੋਰ ਫਿਰ ਦੀ
ਫਿਰ ਆ ਲੱਭੀ ਲੈ ਲੈ ਪੁੱਤ।
ਆਹ ਨਾਲੇ ਤਾਂ ਸੋਹਣੀ ਭਾਲਦਾ ਵੀ ਛੋਟੀ ਸੋਹਣੀ ਵੱਧ ਲੱਗਦੀ ਹੈ, ਜਿਹੜੀ ਗੱਲ ਹੈ।
ਉਹ ਚੱਲ ਘਰੇ ਰੱਖਣੀ ਆ ਆਪਣਾ।
ਆ ਸੋਹਣੀ ਵੱਧ ਲੱਗਦੀ ਹੈ ਤਾਂ ਕਰਕੇ।
ਫਿਰ ਆ ਦੁੱਧ ਚੁੰਗਣੀ ਪੈ ਜਾ ਕਰੀ, ਵਧੀਆ ਹੈ। ਇਹ ਆ ਪੱਠ ਠੀਕ ਹੈ, ਇਹਨੂੰ ਚੁੰਗਣੀ ਪੈ ਜਾ ਕਰੀ,
ਹੈ ਪੁੱਤ, ਓ ਬੇਟਾ,
ਉਹ ਵੀ ਸੋਹਣੀ ਵੱਧ ਲੱਗਦੀ ਹੈ।
ਇਹਦਾ 9000 ਰੁਪਇਆ।
ਚੁੰਗਣੀ ਪੈਂਦੀ ਹੈ ਜੇ, ਵਧੀਆ ਪੱਠ ਬਣੂ ਵੀ ਵਧੀਆ,
ਉਹ ਲਿਆ ਸਾਈ ਕੱਢ ਛੋਟੇ ਪਈ
ਚੁੰਗਣੀ ਪਿਲਾ ਦਿਆ ਕਰੋ 15।
ਯਾਰ ਜੇ ਤਾਂ ਚੁੰਬਣੀ ਪੈਂਦੀ ਆ ਫਿਰ ਤਾਂ ਕੋਈ
ਇਸੇ ਦਾ ਕਰ ਲਾ।
ਲੈ ਉਹ
ਦਿੱਕਤ ਨਹੀਂ।
ਬਣੂ ਵੀ ਵਧੀਆ, ਚੁੰਗਣੀ ਪੈਂਦੀ ਹੈ, ਲੱਗ ਜੀ ਚੁੰਗਣੀ ਤੇ ਤਾਂ ਚੁੰਗਣੀ ਤਾਂ ਗੱਲ ਹੀ ਕੁਛ ਨਹੀਂ।
ਪੈਸੇ ਫੜਾਓ, ਲੈ ਜਾਓ। ਚੁੰਗਣੀ ਪੀਂਦੇ ਨੇ ਜੀ, ਘਰੇ ਮੇਮਣੇ ਹੈਗੇ ਨੇ, ਕਈ ਵਾਰ ਦੁੱਧ ਘੱਟ ਦਿੰਦੀ ਆ, ਉਹ
ਇਹ 15 ਦਿਨ ਹੀ ਪਿਲਾਉਣੀ ਬਾਲੀ ਨਹੀਂ,
ਹਜੇ ਵੀ ਪੱਤੇ ਤਾਂ ਤੋੜਦੀ ਹੈ ਹੁਣ ਵੀ ਇਹ।
ਚੁੰਗਣੀ ਦੇ ਵੀ ਲਾ ਲੈਂਦੇ ਆ।
ਇਹ 15 ਦਿਨ ਹੀ ਹੈ ਜੀ, ਬਾਅਦ 'ਚ ਤਾਂ ਆਪਦੇ ਆਪ ਹੀ ਲੱਗ ਜੂ ਖਾਣ ਇਹ।
ਹਾਂ ਯਾਰ, ਹੁਣ ਪੱਤੇ ਖਾਂਦੀ
ਹੈਲੋ,
ਨਹੀਂ, ਖਾਂਦੀ ਹੈ ਹੁਣ ਵੀ ਪੱਤੇ,
ਆ, ਪੱਤੇ ਖਾਂਦੀ ਆ।
ਜਦੋਂ ਪੱਤਾ ਜਗਦੇ ਆ ਫੇਰ ਤੱਕ।
ਹਾਂਜੀ ਸਰਦਾਰ ਜੀ,
ਥੋੜਾ ਪਿੱਛੇ ਨੂੰ।
ਬਣੂ ਵੀ ਪੱਠ ਚੰਗੀ ਬਣੂ।
ਵਧੀਆ ਜੀ ਵਧੀਆ।
ਇਹਦੀ ਮਾਂ ਖੜੀ ਆ ਜੀ, ਵਧੀਆ ਦੁੱਧ ਅੱਧਾ ਥੱਲੇ।
ਚੱਲ ਮੂਰੇ
ਹਾਂਜੀ ਹਾਂਜੀ
ਹਾਂ, ਪੱਠ ਬਣੂ ਵੀ ਵਧੀਆ।
ਉਹ ਕਿੱਥੇ ਗਿਆ ਕਾਲੂ? ਉਹ ਪਾਚੀ ਲੈ ਗਿਆ ਉਹ।
ਹਾਂਜੀ ਹਾਂਜੀ,
ਉਹ ਤੈਨੂੰ ਵੀ ਵੇਚਣੀ।
ਇਹ ਵੀ ਵੇਚਾਂਗੇ, ਸਾਰੇ ਵੇਚਾਂਗੇ ਜੀ।
ਚੰਗਾ
ਕਿੰਨੇ ਦੀ ਦੇਣੀ ਹੈ?
ਇਹ ਵੀ ਦਵਾਂਗੇ
ਲਓ ਜੀ,
ਹਰੋ ਹਰੀ ਹੈ
70
ਲਓ ਜੀ।
ਜਿਵੇਂ ਉਹ ਦੱਸੀ, ਹਰੋ ਹਰੀ ਉਹ ਦੱਸ ਨਾਲ।
7000 ਦੀ ਦਵਾਂਗੇ ਜੀ।
ਉਹ ਤਾਂ ਛੋਟੀ, ਉਹ ਤਾਂ ਵੱਡੀ ਨਹੀਂ ਹੈ।
ਰਾਜੂ, ਇਹਦਾ ਕਰਾ ਦੇ ਪਹਿਲਾਂ।
ਉਹ ਵੀ ਦੇ ਦੇਗਾ, ਦਿੰਦਾ ਨਹੀਂ ਖੜੇ ਬਾਈ।
ਬੋਲ
ਓਏ ਦੱਸ ਕੀ
ਰਾਹ ਪਾ, ਰਾਜੂ ਬੈਠਾ ਲੈ ਲੈ।
7000 ਰੁਪਏ
ਇਹਦਾ ਸੱਤ ਨਹੀਂ
ਇੱਥੇ ਉਹਦੇ ਨਾਲ ਮਿਲਦੀ ਆ।
ਮਿਲਦੀ ਤਾਂ ਇਹਦੇ ਨਾਲ ਦੀ ਵੀ ਉਹ ਵੀ ਨਹੀਂ ਹੈ, ਇਹਦੇ ਨਾਲ ਦੀ ਉਹ ਵੀ ਨਹੀਂ ਹੈਗੀ। ਮਿਲਦੀ ਮੁਲਦਾ ਵਾਲਾ
ਲੈ,
ਲੈ ਪੂਰੇ ਚਾਰ ਦੀ
ਕੰਮ ਨਹੀਂ ਹੈਗਾ।
ਪੂਰੇ ਚਾਰ,
ਨਾ ਨਾ, ਉਹ ਕੋਈ ਗੱਲ ਨਹੀਂ, ਕੈਮਰਾ ਵੀ ਆਪਣੀ ਆ, ਆਪਾਂ ਬਾਈ ਯਾਰ ਇਹਨੂੰ ਉਹ ਕਰਦੇ ਆ
ਪੂਰੇ ਚਾਰ ਦੀ ਦੇ ਦੇ।
ਲਓ ਜੀ,
ਯਾਰ।
ਚਾਰ ਦੀ ਕਹਿੰਦਾ ਬਾਈ,
ਇਹ
ਪੱਠ ਦਾ ਸੌਦਾ ਹੋ ਰਿਹਾ,
ਚਾਰ ਦੀ।
ਨਾ ਬਈ, ਚਾਰ
4000 ਰੁਪਏ ਲਾਤਾ ਡੱਬੀ ਦੇ।
ਰਾਫਾ ਫੇਰ ਵੇਚਣ ਵਾਲਾ ਉਹਨੂੰ ਛੱਡ।
ਨਾ ਨਾ, ਵਿੱਚ ਛੇ ਦੀ ਲੈ ਜਾ, ਛੇ ਦੀ ਲੈ ਜਾ, ਜਾ
ਇਹ ਲੈ ਫੇਰ ਉਹੀ ਤੂੰ ਉਹਦੀ ਝਾਂਟ ਰੱਖਦਾ, ਉਹਦੇ ਨਾਲ ਜਿੱਥੇ ਮਿਲ ਜੂ।
ਲੈ ਜਾ, ਛੇ ਦੀ ਲੈ।
ਉਹ ਮੁੰਡਿਓ ਕਬੱਡੀ ਵਾਲਿਓ,
ਕੋਈ ਨਾ, ਇਹਦਾ ਕਰਾ ਦੇ ਰਾਜੂ।
ਕਰਨ ਉਹ ਵੀ ਉਹਦਾ ਵੀ ਕਰਨਗੇ।
ਉਹ ਯਾਰ ਸਾਰੀਆਂ ਗੱਲਾਂ ਛੱਡ ਕੇ ਦੱਸ ਕਿੰਨੇ ਦੇ
ਬਸ ਬਸ ਐ ਲੈ।
ਛੇ ਦੀ ਆ ਬਾਈ, ਮੈਂ ਤਾਂ ਬਹੁਤ ਗੱਲਾਂ ਛੱਡ।
4500 ਦੀ ਦਿੰਦੇ, ਉਹ ਪੁੱਛਿਆ ਵੀ ਨਹੀਂ।
ਨਹੀਂ ਰਾਜੂ, ਰਾਜੂ ਇਹਨੂੰ ਵੀ ਦੇਖ ਲੈ, ਉਹ ਤੇ
4500 ਦੀ ਦਿੰਦੇ,
ਜੇ 4500 ਦੀ ਆ, 4500 ਦੀ ਦੇ ਦੂੰਗਾ ਮੈਂ।
ਮੇਰੇ ਵਜਨ ਤੇ ਯਾਰੀ, ਮੇਰੇ ਵਜਨ ਤੇ ਯਾਰੀ, ਮੈਂ ਜਿਹੜਾ ਪਾਲ ਨਹੀਂ ਤੈਨੂੰ ਪਤਾ ਨਹੀਂ ਤੇ ਤੈਨੂੰ ਪਤਾ ਮੇਰਾ ਵਜਨ ਜਾਊ, ਵਜਨ ਹੈ ਨਹੀਂ।
ਜੇ 4500 ਦੀ ਹੈ ਨਾ, ਜੇ 4500 ਦੀ, 4500 ਦੀ ਦੇ ਦਾਂਗਾ ਆਪਾਂ, ਕੋਈ ਚੱਕਰ ਹੀ ਨਹੀਂ ਹੈਗਾ। ਤੇਰਾ ਤਾਂ ਵਜਨ ਜਾਊ ਬਾਈ, ਸਾਡਾ ਕੀ ਜਾਊਗਾ?
ਪੁੱਤ, ਵਜਨ ਹੈ ਨਹੀਂ ਮੇਰੇ ਬੱਚੇ।
ਅਸੀਂ ਵੀ ਕਮਾਉਣ ਵਾਸਤੇ ਆਇਆ ਯਾਰ, ਸਾਰਾ ਦਿਨ ਫਿਰਦੇ ਆ ਬੱਕਰੀਆਂ ਪਿੱਛੇ ਬਾਈ।
ਅਰੇ ਮੈਨੂੰ ਮਾਰ ਪਏ ਅੱਜ ਹੀ, ਪਹਿਲੀ ਵਾਰ ਤੇਰੀ ਮੰਡੀ ਆਇਆ, ਅੱਜ ਹੀ ਮਾਰ ਪਈ, ਦੁਬਾਰਾ ਇੱਧਰ ਨੂੰ ਆਣਾ ਵੀ ਨਹੀਂ ਮੰਨਦਾ।
ਨਾ ਕੋਈ ਨੀ, ਸਾਰੇ ਆਉਂਦੇ ਨੇ ਯਾਰ, ਮਾਰ ਮੂਰ ਕਿਸੇ ਨੂੰ ਨਹੀਂ ਪਾਉਂਦੇ ਆਪਾਂ, ਮਾਰ ਕਿਸੇ ਨੂੰ ਨਹੀਂ ਪਾਉਂਦੇ।
ਮਾਰ ਨਾ ਪਵੇ ਵਪਾਰੀ ਨੂੰ।
ਜੇ 4500 ਦੀ, 4500 ਦੀ ਲੈ ਜਾ, ਜਿੰਨੇ ਦਾ ਮੁੱਲ ਆ ਉਹਨੇ ਦੇ ਲਾ।
ਮੈਂ ਤਾਂ ਚਾਰ ਕਿਹਾ, ਇਹ ਨਹੀਂ ਯਾਰ, ਉਹ ਲਿੱਸੀ ਹੈ, ਸੌਰੀ। ਮੈਂ ਚਾਰ।
ਨਾ ਫਿਰ ਰਹਿਣ ਦੇ, ਕੋਈ ਨਹੀਂ, ਕੋਈ ਕਿਹੜਾ ਆਪਾਂ ਧੱਕਾ ਕਰਦੇ ਆ ਬਾਈ।
ਉਹ ਦੂਈ ਵੀ ਇਸੇ ਨੇ ਲਈ ਹੈ,
ਹਾਂ ਹਾਂ,
ਦੇ ਦੇ ਯਾਰ।
ਲੈ ਲੈ ਬਸ ਲੈ।
ਨਾ ਇੰਨੇ ਦਾ
ਬੰਨੇ ਕਿ ਹੈ।
ਮੈਂ ਤਾਂ ਚਾਰ ਜਿਹਾ ਤੇ ਤੂੰ ਭਾਈ ਰਾਤੀ ਤੇਰੀ ਮੋੜ ਦੇਣੇ ਰਾਜੂ ਪਾਦਾਨ।
ਹਰ ਜਾ ਹੱਥ ਨਾਲ ਬੰਨ ਲਈ ਇਹਨੂੰ।
ਰਾਜੂ ਪਾਦਾਨ ਤੇਰੀ ਮੋੜ ਦੇਣੀ।
ਕੋਈ ਨਾ। 45 ਹੋ ਗਏ ਤਾਂ।
ਹਾਂਜੀ, ਜਮਾ ਜਾਏ।
ਲੈ ਬਈ।
ਪੁੱਤ ਫੜ।
4500 ਦੀ ਨਹੀਂ ਹੋਣੀ ਜੀ।
ਉਹਨਾਂ ਦਾ ਆ ਜਾ।
ਪੂਰੇ।
ਨਾ, ਇੰਨੇ ਦੀ ਨਹੀਂ ਹੋਣੀ।
ਉਹਦੇ ਦਾ ਆ ਜਾ ਛੁੱਟ ਕੇ।
ਪੂਰੇ ਦਾ ਆ।
ਤੁਹਾਡੇ ਲੱਗਣੀ
ਚੱਲ ਤੇ ਸਿਆਣੇ ਪੰਚਾਇਤ ਦੀ ਮੋੜ ਮੋੜ
ਉਹਨਾਂ ਦੇ ਆਉਣ ਚੱਕ ਲਿਆ ਤਾਂ।
ਪਰਾਂ ਕਦੋਂ ਭੱਜਦਾ?
ਫੜ।
ਗਿਣਤਾ ਸੀ।
ਮੈਂ ਫੜ ਲੂੰਗਾ, ਉਹਦੀ ਫੜ ਲੂੰਗਾ ਜੀ।
ਓਏ ਫੜ ਤਾਂ ਲੈ, ਮੋੜ ਦੀ ਇਹਨੂੰ।
2, 3, 4, 4.5।
ਕੀ ਜਾਣਾ?
ਚੁੱਪ ਕਰਕੇ ਨਾ 500 ਦਾ ਲੋਟ ਮਾਰ ਇਹਨੂੰ। ਲੋਟ ਨਹੀਂ ਆਉਣੀ ਕਹਾਣੀ।
ਯਾਰ 5-5000 ਦਾ ਘੱਟ ਹੈ ਯਾਰ।
ਨਹੀਂ, ਸਹੀ ਗੱਲ ਹੈ।
ਕਾਹਨੂੰ ਐਵੇਂ ਪਕਾਈ
ਨਹੀਂ, ਕੋਈ ਨਾ, ਚੱਲ ਜਿਹੜੀ
ਹੈ ਨਾ?
ਕਰਾਉਣਾ।
ਕਰਤੀ ਫਿਰ ਠੀਕ ਹੈ ਹੁਣ।
ਮੌਜ ਲੈ ਬਸ।
ਇਹਦਾ ਪੰਜ ਵੀ ਨਹੀਂ ਹੋਇਆ ਆਪਣਾ ਪੂਰਾ।
ਆ ਲੈ, 4700 ਹੋ ਗਿਆ।
ਉਹਨੇ ਦੀ ਉਹ ਚੱਕ।
ਚੱਕ 4800।
ਇੰਨੇ ਦੀ ਉਹ।
ਬਸ।
ਉਹ ਇੱਕੋ ਜਿਹੀ ਰਹਿਣਗੇ।
ਉਹ ਲੈਣ ਵਾਲੇ ਬੰਦੇ ਸੀ ਵੀਰੇ, ਪਟੇ ਜਾਣ ਵਾਲੇ ਨਹੀਂ ਹੈ।
4800 ਹੋ ਗਿਆ, ਪੰਜ ਘੱਟ ਦੋ ਆ ਯਾਰ।
ਸੋ ਛੁਡਾਇਆ, ਸੋ ਛੁਡਾਇਆ ਤੇ ਤਾਂ ਔਰ ਬੋਲ।
ਪਰਚੀ ਕਿੱਥੇ ਆ?
ਆਓ ਤਾਂ ਹਾਂ ਆਇਆ ਦੋਨੇ
4800 ਹੋ ਗਿਆ ਰਾਜੂ।
ਹਾਂ, ਇਹਦੀ
ਬੰਦੇ ਆਓ।
ਜੇ ਪੁੱਗਦੀ ਹੈ ਤਾਂ ਨਹੀਂ ਬਾਈ।
ਕਟਵਾ ਲੈ ਪਰਚੀ।
ਆ ਮੈਂ ਚੱਲ ਰਹਾ ਤੇਰੇ ਨਾਲ।
ਮੈਂ ਧੱਕਾ ਨਹੀਂ ਕਰਦਾ, ਪੁੱਗਦੀ ਹੈ ਤਾਂ ਦੇਈ।
ਪੰਜ ਦੀ ਦਵਾਂਗੇ ਜੀ।
ਉਹ ਪੁੱਤ ਕੀ ਰਹਿ ਜਾ, ਸੋਈ ਛੁਡਾਇਆ।
ਉਹ ਕੁਛ ਨਹੀਂ ਹੁੰਦਾ, ਚਾਹੇ 100 ਛੜਾਇਆ, ਪੰਜ ਦੀ ਦਵਾਂ ਨਾ, ਪੰਜ ਦੀ ਦਵਾਂਗੇ, ਤੂੰ ਘੱਟ ਨਹੀਂ ਦਵਾਂਗੇ।
ਨਹੀਂ, ਸੋਈ ਛੁਡਾਇਆ। ਉਹ ਸੋਈ ਛੁਡਾਇਆ।
ਲੈ ਪੂਰਾ ਹਟ ਗਿਆ, ਕਹਿੰਦਾ 15 ਦੇ।
100 ਦੀ ਕੋਈ ਗੱਲ ਨਹੀਂ ਯਾਰ, ਪੰਜ ਦੀ ਦਵਾਂਗੇ ਆਪਾਂ।
100 ਹੋਰ ਕੱਢੋ, ਕਾਹਨੂੰ ਪਕਾਈ ਕਰਾਉਣਾ।
ਚਲ ਕੋਈ ਨਾ, ਫਿਰ ਕਰਦੇ ਸੌਦਾ
ਹੋਰ ਯਾਰ, 100 100 ਪਿੱਛੇ ਉਹ ਕਰੀ ਜਾਂਦੇ।
ਕਿਉਂ ਅਸੀਂ ਫੈਸਲਾ ਗਲਤ ਨਹੀਂ ਕਰਨਾ।
ਕੋਈ ਗੱਲ ਨਹੀਂ।
ਕਿਉਂ ਮੰਡੀਆਂ 'ਚ ਖੜਨਾ ਸੀ ਤਾਂ ਫੈਸਲਾ ਸਹੀ ਕਰਾਂਗੇ।
ਨਹੀਂ, ਠੀਕ ਹੈ, ਠੀਕ ਹੈ।
ਠੀਕ ਆ ਗੱਲ ਰਾਜੂ।
ਚੱਕ ਪੁੱਤ, ਲੈ ਹੁਣ ਮੈਨੂੰ ਵੀ ਦੇ ਚੋਂ, ਬਾਕੀ ਤੂੰ ਨਾ ਜਾ ਬਈ,
ਚੱਕ।
ਇੱਕਾ
200 ਤੇ ਕਰਾਤੇ ਤੇਰੇ।
2, 3, 4,
ਹਾਂ ਯਾਰ, ਮੈਂ ਤਾਂ ਸ਼ਾਮ ਤੱਕ
ਸ਼ਾਮ ਤੱਕ ਹੀ ਆਉਂਦਾ।
45।
ਆਇਆ ਪੁੱਤ।
ਠੀਕ ਹੈ ਜੀ।
ਚੱਕ ਬਈ। ਲਓ ਬਈ। ਆ ਲਓ ਜੀ।
ਲੈ ਸ਼ਾਮ ਤਾਂ ਫੇਰ ਆਊ।
ਹੋ ਗਿਆ ਬਾਈ। ਕਿੰਨੇ ਦਾ ਸੌਦਾ ਹੋ ਗਿਆ?
ਮੈਂ 200 ਘਟਾ ਗਿਆ।
ਕਿੰਨੇ ਦਾ ਹੋ ਗਿਆ?